ਨ ਹੋਵੈ। ਜੋ ਹਰ ਭਾਵੈ ਤਿਉ ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੇ ਲਾਇਆ। ਜੇਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜੇਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ, ਇਕ ਮਨ ਮੁਖ ਕਰਹਿ ਸਿਰਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾ, ਹਉ ਮੂਰਖ ਮੁਗਧ ਨੀਚਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ। ਜਨ ਨਾਨਕ ਕਉ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਪਿਆ ਅਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਸਵਈਏ ਮਹੱਲੇ ਤੀਜੇ ਕੇ ਉੱਪਰ। ਕੱਲ ਜੋ ਕਾਲਨਾਮੀ ਭੱਟ ਹੈ, ਉਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਉਸਤਤੀ ਇਸ ਪ੍ਰਕਾਰ ਕਰ ਰਹੇ ਸਨ। ਭੱਲੋ ਪ੍ਰਸਿੱਧ ਤੀਜੋ ਤਨੋ, ਕਲ ਜੋੜ ਕਰ ਧਿਆਇਓ, ਸੋਈ ਨਾਮ ਭਗਤ ਭਵਜਲ ਹਰਣ, ਗੁਰ ਅਮਰਦਾਸ ਤੈ ਪਾਇਓ। ਸੋ ਇਸੇ ਪ੍ਰਕਾਰ ਅੱਜ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ। ਨਾਮ ਧਿਆਵਹਿ ਦੇਵ ਤੇਤੀਸ ਅਰ ਸਾਧਕ ਸਿੱਧ ਨਰ, ਨਾਮ ਖੰਡ ਬ੍ਰਹਮੰਡ ਧਾਰੇ।
ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਕਲਨਾਮੀ ਭੱਟ ਕਹਿ ਰਿਹਾ ਹੈ, ਨਾਮ ਧਿਆਵਹਿ ਦੇਵ ਤੇਤੀਸ ਅਰ ਸਾਧਕ ਸਿੱਧ। ਕਹਿੰਦੇ ਨੇ ਜਿਸ ਨਾਮ ਨੂੰ ਧਿਆਉਂਦੇ ਨੇ ਤੇਤੀ ਕਰੋੜ ਦੇਵਤੇ, ਸਾਧਨਾ ਕਰਨ ਵਾਲੇ ਜਗਿਆਸੂ, ਚੁਰਾਸੀ ਸਿੱਧ ਤੇ ਹੋਰ ਜਿਹੜੇ ਆਮ ਮਨੁੱਖ ਹਨ, ਨਾਮ ਖੰਡ ਬ੍ਰਹਮੰਡ ਧਾਰੇ। ਜਿਸ ਵਾਹਿਗੁਰੂ ਨੇ ਇਸ ਨਾਮ ਦੇ ਸਦਕਾ ਇਹ ਨੌ ਖੰਡ ਪ੍ਰਿਥਵੀ ਤੇ ਬ੍ਰਹਮੰਡ ਜਿਹੜੇ ਬਣਾਉਣਾ ਕੀਤੇ ਹਨ, ਉਸੇ ਪਰਮੇਸ਼ਰ ਦੇ ਨਾਮ ਨੂੰ ਇਹ ਦੇਵੀ ਦੇਵਤੇ ਸਾਰੇ ਧਿਆਉਣਾ ਕਰਦੇ ਹਨ।
ਜਹ ਨਾਮ ਸਮਾਧਿਓ ਹਰਖ ਸੋਗ ਸਮ ਕਰ ਸਹਾਰੇ।
ਜਿਸ ਨਾਮ ਦੇ ਦੁਆਰਾ ਸਮਾਧੀਆਂ ਲਾ ਕਰਕੇ ਮਹਾਂਪੁਰਸ਼ ਬੈਠੇ ਹੋਏ ਹਨ ਤੇ ਉਹਨਾਂ ਨੇ ਖੁਸ਼ੀ ਤੇ ਗਮੇ ਨੂੰ ਗਮੀ ਨੂੰ ਇੱਕੋ ਜਿਹਾ ਕਰਕੇ ਆਪਣੇ ਸਰੀਰ ਤੇ ਸਹਾਰਨਾ ਕੀਤਾ ਹੈ।
ਨਾਮ ਸਿਰੋਮਣ ਸਰਬ ਮੈਂ ਭਗਤ ਰਹਿ ਲਿਵ ਧਾਰ।
ਜੋ ਵਾਹਿਗੁਰੂ ਦਾ ਨਾਮ ਹੈ ਇਹ ਸਾਰਿਆਂ ਤੋਂ ਸ਼੍ਰੋਮਣੀ ਹੈ ਤੇ ਸਾਰਿਆਂ ਦੇ ਵਿੱਚ ਸਭ ਤੋਂ ਉੱਤਮ ਹੈ। ਭਗਤ ਰਹੇ ਲਿਵ ਧਾਰ, ਜਿਹੜੇ ਭਗਤੀ ਕਰਨ ਵਾਲੇ ਭਗਤ ਨੇ ਉਹ ਇਸ ਨਾਮ ਦੇ ਵਿੱਚ ਆਪਣੀ ਲਿਵ, ਆਪਣੀ ਬਿਰਤੀ ਨੂੰ ਜੋੜ ਕੇ ਤੇ ਭਗਤੀ ਕਰਦੇ ਹਨ।
ਸੋਏ ਨਾਮ ਪਦਾਰਥ ਅਮਰ ਗੁਰ ਤੁਸ ਦਿਓ ਕਰਤਾਰ।
ਇਸ ਪ੍ਰਕਾਰ ਕਲਨਾਮੀ ਭੱਟ ਕਹਿ ਰਿਹਾ ਹੈ, ਸੋਈ ਨਾਮ ਪਦਾਰਥ ਅਮਰ ਗੁਰ ਤੁਸ ਦਿਓ ਕਰਤਾਰ। ਉਹੀ ਨਾਮ ਜਿਹਨੂੰ ਸਾਰਾ ਸੰਸਾਰ ਧਿਆਉਂਦਾ ਹੈ, ਉਹੀ ਨਾਮ ਕਰਤਾਰ ਭਾਵ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ ਤੁਹਾਨੂੰ ਪ੍ਰਸੰਨ ਹੋ ਕੇ ਬਖਸ਼ਿਸ਼ ਕਰਨਾ ਕੀਤਾ ਹੈ।
ਸਤ ਸੂਰ ਸੀਲ ਬਲਵੰਤ ਸਤ ਭਾਏ ਸੰਗਤ ਸਗਨ ਗਰੂ ਮਤ ਨਿਰਵੈਰ ਲੀਣਾ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਆਪ ਸਤ ਹੋ, ਆਪ ਸੂਰਮੇ ਹੋ, ਆਪ ਦਾ ਸੁਭਾਅ ਬੜਾ ਸੀਲ ਹੈ, ਆਪ ਬਲਵੰਤ ਹੋ, ਬਲ ਵਾਲੇ ਹੋ ਤੇ ਸਤ ਭਾਏ ਸਤ ਭਾਵਨਾ ਵਾਲੇ ਹੋ। ਸੰਗਤ ਸਗਨ ਆਪ ਹੀ ਦੀ ਬੇਅੰਤ ਸੰਗਤ ਜੁੜਦੀ ਹੈ। ਗੁਰੂ ਮਤ ਆਪ ਦੀ ਮਤ ਬੜੀ ਗੌਰਵਤਾ ਵਾਲੀ ਹੈ, ਵਡਿਆਈ ਵਾਲੀ ਹੈ। ਨਿਰਵੈਰ ਲੀਣਾ, ਤੇ ਆਪ ਜੀ ਦੀ ਜੋ ਬਿਰਤੀ ਹੈ ਉਹ ਨਿਰਵੈਰ ਹੈ, ਭਾਵ ਕਿਸੇ ਨਾਲ ਵੈਰ ਭਾਵ ਨਹੀਂ ਹੈ ਆਪ ਜੀ ਦਾ, ਤੇ ਆਪ ਜੀ ਉਸ ਪਰਮੇਸ਼ਰ ਵਿੱਚ ਲੀਨ ਹੋਏ ਰਿਹਾ ਕਰਦੇ ਹੋ।
ਜਿਸ ਧੀਰਜ ਧੁਰ ਧਵਲ ਤੁਜਾ ਸੇਤ ਬੈਕੁੰਠ ਬੀਣਾ।
ਜਿਸ ਧੀਰਜ ਤੁਰ ਧਵਲ ਤੁਝਾ, ਹੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਆਪ ਜੀ ਦਾ ਜੋ ਧੀਰਜ ਹੈ ਨਾ, ਉਹ ਇਹੋ ਜਿਹਾ ਹੈ ਜਿਵੇਂ ਜਿਹੜਾ ਧਵਲਾ ਬਲਦ ਹੈ ਉਹਦਾ ਧੀਰਜ ਹੈ, ਉਸਨੇ ਇਸ ਸਾਰੀ ਧਰਤੀ ਦਾ ਬੋਝ ਚੁੱਕਿਆ ਹੋਇਆ ਕਹਿੰਦੇ ਨੇ। ਇਸੇ ਪ੍ਰਕਾਰ ਆਪ ਬੜੇ ਵੱਡੇ ਨਿਰਹਲ ਧੀਰਜ ਵਾਲੇ ਹੋ। ਸੇਤ ਬੈਕੁੰਠ ਬੀਣਾ, ਉਹ ਜੋ ਪਰਮੇਸ਼ਰ ਹੈ ਜਿਹਦੇ ਕਹਿੰਦੇ ਨੇ ਬੈਕੁੰਠ ਧਾਮ ਦੇ ਵਿੱਚ ਸੇਤ ਚਿੱਟੇ ਰੰਗ ਦੇ ਜਿਹੜੇ ਨੇ ਝੰਡੇ ਝੂਲਦੇ ਨੇ। ਹੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਆਪ ਉਸੇ ਦਾ ਸਰੂਪ ਹੋ।
ਪਰਸਹਿ ਸੰਤ ਪਿਆਰ ਜਿਹ ਕਰਤਾਰੇ ਸੰਜੋਗ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਜਿਹੜੇ ਸੰਤ ਨੇ ਬੜੇ ਪਿਆਰ ਦੇ ਨਾਲ ਆਪ ਜੀ ਨੂੰ ਪਰਸਦੇ ਨੇ, ਭਾਵ ਆਪ ਜੀ ਦਾ ਸਪਰਸ਼ ਕਰਦੇ ਹਨ, ਆਪ ਜੀ ਦੀ ਸੇਵਾ ਭਾਵਨਾ ਕਰਦੇ ਹਨ। ਜਿਹ ਕਰਤਾਰੈ ਸੰਜੋਗ, ਸੋ ਜਿਨ੍ਹਾਂ ਨੇ ਉਸ ਕਰਤਾਰ ਸਰੂਪ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਿਰਪਾ ਦ੍ਰਿਸ਼ਟੀ ਦੇ ਨਾਲ ਇਹ ਅਵਸਥਾ ਪ੍ਰਾਪਤ ਕੀਤੀ ਹੈ।
ਸਤਿਗੁਰੂ ਸੇਵ ਸੁਖ ਪਾਇਓ, ਅਮਰ ਗੁਰ ਕੀ ਕੀਤੋ ਜੋਗ।
ਇਸ ਪ੍ਰਕਾਰ ਸਤਿਗੁਰ ਸੇਵ ਸੁਖ ਪਾਇਓ, ਆਪ ਜੀ ਨੇ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਵਿੱਚ ਲੱਗ ਕਰਕੇ ਸੁਖ ਦੀ ਪ੍ਰਾਪਤੀ ਕੀਤੀ ਹੈ। ਤੇ ਉਹਨਾਂ ਨੇ ਹੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਆਪ ਜੀ ਨੂੰ ਇਸ ਦੇ ਯੋਗ ਕੀਤਾ ਹੈ, ਗੁਰੂ ਬਣਾਉਣਾ ਕੀਤਾ ਹੈ।
ਨਾਮ ਨਾਵਣ ਨਾਮ ਰਸ ਖਾਣ ਅਰ ਭੋਜਨ ਨਾਮ ਰਸ, ਸਦਾ ਚਾਏ ਮੁਖ ਮਿਸ਼ਟ ਬਾਣੀ।
ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਆਪ ਜੀ ਦਾ ਜੋ ਨਹਾਵਣ ਇਸ਼ਨਾਨ ਹੈ ਇਹ ਵੀ ਨਾਮ ਹੀ ਹੈ, ਤੇ ਨਾਮ ਹੀ ਜਪਣਾ ਆਪ ਜੀ ਦਾ ਰਸ ਪਦਾਰਥ ਖਾਣ ਦੇ ਬਰਾਬਰ ਹੈ। ਅਰ ਭੋਜਨ ਜੋ ਭੋਜਨ ਹੈ ਉਹ ਵੀ ਆਪ ਜੀ ਨਾਮ ਦਾ ਹੀ ਕਰਦੇ ਹੋ। ਸੋ ਨਾਮ ਰਸ ਸਦਾ ਚਾਏ ਮੁਖ ਮਿਸ਼ਟ ਬਾਣੀ, ਤੇ ਨਾਮ ਰਸ ਜਿਹੜਾ ਹੈ ਉਹਦਾ ਤੁਸੀਂ ਆਨੰਦ ਮਾਣਦੇ ਹੋਏ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬੜੇ ਮਿੱਠੇ ਬਚਨ ਬੋਲਦੇ ਹੋ। ਆਪ ਜੀ ਦਾ ਉਤਸ਼ਾਹ ਗੁਰੂ ਕੀ ਬਾਣੀ ਦੇ ਨਾਲ ਬਣਿਆ ਹੋਇਆ ਹੈ।
ਧੰਨ ਸਤਿਗੁਰ ਸੇਵਿਓ ਜਿਸ ਪਸਾਏ ਗਤ ਅਗੰਮ ਜਾਣੀ।
ਸੋ ਧੰਨ ਹਨ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਆਪ ਜੀ ਨੇ ਸੇਵਾ ਕਰਨੀ ਕਰਨਾ ਕੀਤੀ ਹੈ। ਜਿਸ ਪਸਾਏ ਗਤ ਅਗੰਮ ਜਾਣੇ, ਜਿਨ੍ਹਾਂ ਦੀ ਦਿੱਤੀ ਹੋਈ ਦਾਤ ਦੇ ਮੁਤਾਬਕ, ਦਾਤ ਦੇ ਦੁਆਰਾ ਆਪ ਜੀ ਨੇ ਜੋ ਅਗੰਮ ਪਰਮੇਸ਼ਰ ਵਾਹਿਗੁਰੂ ਹੈ ਉਹਦੀ ਗਤੀ ਨੂੰ ਜਾਣਿਆ ਹੈ।
ਕੁਲ ਸੰਭੂਹੈ ਸਮੁੰਦਰੇ ਪਾਇਓ ਨਾਮ ਨਿਵਾਸ।
ਕੁਲ ਸੰਭੂ ਸਮੁੰਦਰੇ ਕਹਿੰਦੇ ਨੇ ਉਹਨਾਂ ਦੀਆਂ ਸਮੂਹ ਕੁਲਾਂ ਜਿਹੜੀਆਂ ਨੇ ਭਲੀ ਪ੍ਰਕਾਰ ਉਹਨਾਂ ਦਾ ਉਧਾਰ ਹੋ ਜਾਂਦਾ ਹੈ। ਕਿਹਨਾਂ ਦਾ? ਪਾਇਓ ਨਾਮ ਨਿਵਾਸ, ਜਿਨ੍ਹਾਂ ਨੇ ਆਪ ਜੀ ਤੋਂ ਨਾਮ ਜਿਹੜਾ ਆਪਣੇ ਹਿਰਦੇ ਵਿੱਚ ਵਸਾਉਣਾ ਕੀਤਾ ਹੈ।
ਸਕਿਆਥ ਜਨਮ ਕਲ ਉਚਰੇ, ਗੁਰ ਪਰਸਿਓ ਅਮਰ ਪ੍ਰਗਾਸ।
ਇਸ ਪ੍ਰਕਾਰ ਸੋ ਕਲਨਾਮੀ ਭੱਟ ਉਚਾਰਨ ਕਰ ਰਿਹਾ ਹੈ, ਸਕਿਆਥ ਜਨਮ ਕਲ ਉਚਰੇ, ਉਹਨਾਂ ਦਾ ਜਨਮ ਜਿਹੜਾ ਹੈ ਸਕਿਆਥ ਸਫਲਾ ਹੈ। ਕਿਹਨਾਂ ਦਾ? ਗੁਰ ਪਰਸਿਓ ਅਮਰ ਪ੍ਰਗਾਸ, ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਚਰਨ ਸਪਰਸ਼ ਕੀਤੇ ਹਨ, ਜਿਨ੍ਹਾਂ ਦੇ ਅੰਦਰ ਸਤਿਗੁਰਾਂ ਦੇ ਬਚਨਾਂ ਦੁਆਰਾ ਪ੍ਰਕਾਸ਼ ਹੋ ਗਿਆ ਹੈ, ਚਾਨਣ ਹੋ ਗਿਆ ਹੈ, ਸੋਝੀ ਆ ਗਈ ਹੈ, ਜਿਨ੍ਹਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ ਹੈ।
ਬਾਰਜ ਕਰ ਦਹਿਣੇ ਸਿੱਧ ਸਨਮੁਖ ਮੁਖ ਜੋਵੈ।
ਇਸ ਪ੍ਰਕਾਰ ਕਲਨਾਮੀ ਭੱਟ ਕਿਆ ਕਹਿ ਰਿਹਾ ਹੈ, ਬਾਰਜ ਕਰ ਦਾਹਿਣੇ। ਸੋ ਆਪ ਜੀ ਨੇ ਜਿਹੜੇ ਵਿਕਾਰ ਹਨ ਉਹਨਾਂ ਨੂੰ ਵਰਜ ਰੱਖਿਆ ਹੈ। ਸਿੱਧ ਸਨਮੁਖ ਮੁਖ ਜੋ ਹੈ, ਸੋ ਉਹਨਾਂ ਦੇ ਅੰਦਰੋਂ ਵੀ ਤੁਸੀਂ ਵਿਕਾਰ ਦੂਰ ਕਰ ਦਿੱਤੇ ਹਨ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਨਾ ਕੀਤੇ ਹਨ।
ਰਿੱਧ ਬਸੇ ਬਾਂ ਬਾ ਬਾ ਵਾਂਗ ਜੋ ਤੀਨ ਲੋਕੰਤਰ ਮੋਹੈ।
ਸੋ ਰਿੱਧ ਬਸੇ ਬਾ ਵਾਂਗ, ਜਿਹੜੀ ਇਹ ਰਿੱਧੀਆਂ ਸਿੱਧੀਆਂ ਹਨ ਉਹ ਆਪ ਜੀ ਦੇ ਖੱਬੇ ਪਾਸੇ ਵਸਦੀਆਂ ਹਨ। ਸੋ ਜਿਨ੍ਹਾਂ ਰਿੱਧੀਆਂ ਸਿੱਧੀਆਂ ਨੇ ਤਿੰਨਾਂ ਲੋਕਾਂ ਨੂੰ ਮੋਹਿਆ ਹੋਇਆ ਹੈ, ਆਪਣੇ ਅਧੀਨ ਕੀਤਾ ਹੋਇਆ ਹੈ।
ਹਿਰਦੈ ਬਸੈ ਆਕੀ ਹੋ ਸੋਈ ਰਸ ਤਿਨਹੀ ਜਾਤੋ।
ਹਿਰਦੈ ਬਸੈ ਅਕ ਹੀ ਹੋ, ਆਪ ਜੀ ਦੇ ਹਿਰਦੇ ਵਿੱਚ ਉਹ ਪਰਮੇਸ਼ਰ ਵਸ ਰਿਹਾ ਹੈ। ਸੋਏ ਰਸ ਤਿਨਹੀ ਜਾਤੋ, ਸੋ ਉਹ ਜਿਹੜਾ ਰਸ, ਉਹ ਜਿਹੜਾ ਆਨੰਦ ਹੈ, ਉਹ ਆਪ ਜੀ ਨੇ ਜਾਣਨਾ ਕਰਨਾ ਕੀਤਾ ਹੈ।
ਮੁਖੋਂ ਭਗਤ ਉਚਰੈ ਅਮਰ ਗੁਰ ਇਤ ਰੰਗ ਰਾਤੋ।
ਤੇ ਜਿਹੜੇ ਆਪਣੇ ਪਵਿੱਤਰ ਮੁਖਾਰ ਬਿੰਦ ਤੋਂ ਧੰਨ ਗੁਰੂ ਅਮਰਦਾਸ ਧੰਨ ਗੁਰੂ ਅਮਰਦਾਸ ਉਚਾਰਨ ਕਰਦੇ ਨੇ, ਉਹ ਵੀ ਇਸੇ ਹੀ ਪ੍ਰੇਮ ਰੂਪੀ ਰੰਗ ਵਿੱਚ ਰੰਗੇ ਜਾਂਦੇ ਹਨ।
ਮਸਤਕ ਨਿਸ਼ਾਨ ਸੱਚੋ ਕਰਮ ਕਲ ਜੋੜ ਕਰ ਧਿਆਇਓ।
ਇਸ ਪ੍ਰਕਾਰ ਕਲਨਾਮੀ ਭੱਟ ਕਹਿੰਦਾ ਹੈ, ਮੈਂ ਦੋਵੇਂ ਹੱਥ ਜੋੜ ਕਰਕੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਧਿਆਉਣਾ ਕਰਦਾ ਹਾਂ। ਮਸਤਕ ਨਿਸ਼ਾਨ ਸੱਚੋ ਕਰਮ, ਜਿਨ੍ਹਾਂ ਦੇ ਮੱਥੇ ਤੇ ਸੱਚੇ ਕਰਮਾਂ ਦਾ ਨਿਸ਼ਾਨ ਬਣਿਆ ਹੋਇਆ ਹੈ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਮੈਂ ਉਹਨਾਂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਦੋਵੇਂ ਹੱਥ ਜੋੜ ਕਰਕੇ ਧਿਆਉਣਾ ਕਰਦਾ ਹਾਂ।
ਪਰਸਿਓ ਗੁਰੂ ਸਤਿਗੁਰ ਤਿਲਕ ਸਰਬ ਇੱਛ ਤਿਨ ਪਾਇਓ।
ਇਸ ਪ੍ਰਕਾਰ ਪਰਸਿਓ ਗੁਰੂ ਸਤਿਗੁਰ ਤਿਲਕ, ਸੋ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸੋ ਇਹਨਾਂ ਨੂੰ ਇਹੋ ਜਿਹਾ ਤਿਲਕ ਦੇਣਾ ਕੀਤਾ ਹੈ। ਸਰਬ ਇੱਛ ਤਿਨ ਪਾਇਓ, ਕਿ ਇਹਨਾਂ ਨੇ ਸਾਰੀਆਂ ਇੱਛਾ ਜਿਹੜੀਆਂ ਨੇ ਉਹਨਾਂ ਦੇ ਮੁਤਾਬਕ ਸਭ ਕੁਝ ਪ੍ਰਾਪਤ ਕਰ ਲਿਆ ਹੈ, ਇਹਨਾਂ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ ਹਨ। ਇਸੇ ਪ੍ਰਕਾਰ ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਚਰਨ ਸਪਰਸ਼ ਕੀਤੇ ਨੇ, ਉਹਨਾਂ ਨੇ ਵੀ ਆਪਣੀਆਂ ਸਾਰੀਆਂ ਇੱਛਾ ਪੂਰਨ ਕਰ ਲਈਆਂ ਹਨ।
ਚਰਨ ਤਾ ਪਰਸ ਹੱਥ, ਚਰਨ ਗੁਰ ਅਮਰ ਪਵਲ ਰਹਿ।
ਕਲਨਾਮੀ ਭੱਟ ਕਹਿ ਰਿਹਾ ਹੈ, ਚਰਨ ਤਾਂ ਪਰਸ ਹੱਥ, ਚਰਨ ਗੁਰ ਅਮਰ ਪਵਲ ਰਹਿ। ਕਹਿੰਦੇ ਨੇ ਉਹ ਜਿਹੜੇ ਚਰਨ ਨੇ ਉਹ ਸਫਲੇ ਨੇ। ਚਰਨ ਤੋਂ ਭਾਵ ਪੈਰ ਉਹ ਸਫਲੇ ਨੇ ਜਿਹੜੇ ਪੈਰ, ਜਿਹੜੇ ਚਰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨਾਂ ਵਾਸਤੇ ਚੱਲ ਕੇ ਜਾਂਦੇ ਹਨ।
ਹੱਥ ਤਾਂ ਪਰਸ ਹੱਥ, ਹੱਥ ਲੱਗੇ ਗੁਰ ਅਮਰ ਪਾਇ।
ਕਹਿੰਦੇ ਨੇ ਉਹ ਹੱਥ ਵੀ ਸਫਲੇ ਨੇ ਜਿਹੜੇ ਹੱਥ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਸੇਵਾ ਵਿੱਚ ਲੱਗਦੇ ਹਨ।
ਜੀ ਤਾ ਪਰਸ ਹੱਥ, ਜੀ ਗੁਰ ਅਮਰ ਭਣੀਜਾ।
ਜੀ ਕਹਿੰਦੇ ਨੇ ਰਸਨਾ ਨੂੰ, ਕਹਿੰਦੇ ਉਹ ਰਸਨਾ, ਉਹ ਜੀਭ ਵੀ ਜਿਹੜੀ ਸਫਲੀ ਹੈ, ਜਿਹੜੀ ਜੀਭ ਜਿਹੜੀ ਰਸਨਾ ਦੇ ਨਾਲ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦਾ ਜਸ ਉਚਾਰਨ ਹੁੰਦਾ ਹੈ।
ਨੈਣ ਤਾਂ ਪਰਸ ਹੱਥ, ਨੈਣ ਗੁਰ ਅਮਰ ਪਖੀਜੈ।
ਤੇ ਕਹਿੰਦੇ ਨੇ ਉਹ ਨੇਤਰ ਵੀ ਸਫਲੇ ਨੇ ਜਿਹੜੇ ਨੇਤਰ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਨ।
ਸਰਵਣ ਤਾਂ ਪਰਸ ਹੱਥ, ਸਵਰਨ ਸਰਵਣ ਗੁਰ ਅਮਰ ਸੁਣੀਜੈ।
ਤੇ ਕਹਿੰਦੇ ਨੇ ਉਹ ਜਿਹੜੇ ਕੰਨ ਨੇ, ਕੰਨ ਉਹ ਸਫਲੇ ਨੇ ਜਿਹੜੇ ਕੰਨ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਸ ਸੁਣਦੇ ਹਨ।
ਸਖਿਆਤ ਸੋਹੀਓ ਜਿਤ ਹੀ ਬਸੇ ਗੁਰ ਅਮਰਦਾਸ ਨਿਜ ਜਗਤ ਪਿਤ।
ਤੇ ਕਲਨਾਮੀ ਭੱਟ ਕਹਿ ਰਿਹਾ ਹੈ, ਸਖਿਆਤ ਸੋਹੀਓ ਜਿਤ ਹੀ ਬਸੇ ਗੁਰ ਅਮਰਦਾਸ। ਸੋ ਕਹਿੰਦੇ ਨੇ ਉਹ ਹਿਰਦਾ ਵੀ ਜਿਹੜਾ ਸਫਲਾ ਹੈ, ਜਿਸ ਹਿਰਦੇ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਵਸਦੇ ਨੇ, ਨਿਜ ਜਗਤ ਪਿੱਤ, ਜਿਹੜੇ ਕਿ ਸਾਰੇ ਸੰਸਾਰ ਦੇ ਪਿਤਾ ਦੀ ਨਿਆਈ ਹਨ।
ਸਖਿਆਤ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ।
ਸੋ ਇਹ ਜਿਹੜਾ ਸਵਈਆ ਹੈ, ਇਹ ਜਾਲਪ ਨਾਮੀ ਭੱਟ ਉਚਾਰਨ ਕਰ ਰਿਹਾ ਹੈ। ਕਹਿੰਦੇ ਸਕਿਆਤ ਸੋ ਸਿਰ ਜਾਲਪ ਭਣੈ।
ਸਿਰ
ਜਾਲਪ ਨਾਮੀ ਭੱਟ ਕਹਿੰਦਾ ਉਹ ਜਿਹੜਾ ਸਿਰ ਹੈ ਨਾ, ਉਹ ਵੀ ਸਫਲਾ ਹੈ। ਕਿਹੜਾ ਸਿਰ? ਜੋ ਸਿਰ ਨਿਵੈ ਗੁਰ ਅਮਰ ਨਿਤ, ਜਿਹੜਾ ਸਿਰ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਨਿਤ ਆ ਕੇ ਝੁਕਦਾ ਹੈ, ਉਹ ਜਿਹੜਾ ਸਿਰ ਹੈ ਉਹ ਵੀ ਸਫਲਾ ਹੈ।
ਤੇ ਨਰ ਦੁਖ ਨਹਿ ਭੁਖ, ਤੇ ਨਰ ਨਿਧਨ ਨਹੁ ਕਹੀਐ।
ਸੋ ਇਹ ਸਵਈਆ ਵੀ ਜਾਲ ਨਾਮੀ ਭੱਟ ਉਚਾਰਨ ਕਰ ਰਿਹਾ ਹੈ। ਤੇ ਨਰ ਦੁੱਖ ਨ ਭੁੱਖ, ਤੇ ਨਰ ਨਿਧਨ ਨਾ ਕਹੀਐ। ਉਹ ਜਿਹੜੇ ਮਨੁੱਖ ਨੇ ਉਹਨਾਂ ਨੂੰ ਨਾ ਕੋਈ ਦੁੱਖ, ਨਾ ਕੋਈ ਭੁੱਖ, ਤੇ ਨਾ ਹੀ ਉਹਨਾਂ ਨੂੰ ਨਿਰਧਨ ਭਾਵ ਕੰਗਾਲ ਮੰਨਿਆ ਜਾਂਦਾ ਹੈ।
ਤੇ ਨਰ ਸ਼ੋਕ ਨ ਹੁਐ, ਤੇ ਨਰ ਸੇ ਅੰਤ ਨ ਲਈਆ।
ਤੇ ਕਹਿੰਦੇ ਉਹ ਜਿਹੜੇ ਮਨੁੱਖ ਨੇ ਉਹਨਾਂ ਨੂੰ ਕਦੇ ਕੋਈ ਸ਼ੋਕ ਗਮ ਨਹੀਂ ਹੋਇਆ ਕਰਦਾ। ਸੋ ਉਹ ਜਿਹੜੇ ਮਨੁੱਖ ਨੇ ਉਹਨਾਂ ਦਾ ਕੋਈ ਅੰਤ ਵੀ ਨਹੀਂ ਪਾ ਸਕਦਾ।
ਤੇ ਨਰ ਸੇਵ ਨ ਕਰਹਿ, ਤੇ ਨਰ ਸੈ ਮਹਿ ਸਹਿਸ ਸਮਪ ਸੰਪੈ।
ਤੇ ਨਰ ਸੇਵ ਨ ਕਰੇ, ਕਹਿੰਦੇ ਨੇ ਜਿਹੜੇ ਮਨੁੱਖ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਨਹੀਂ ਕਰਦੇ, ਤੇ ਨਰ ਸਭ ਥਾਪ ਬਿਥੱਪੈ। ਸੋ
ਤੇ ਨਰ
ਸੇਵ ਨਹੁ ਕਰੇ, ਤੇ ਨਰ ਸਹਿ ਸਹਸ ਸਮਪੈ। ਕਹਿੰਦੇ ਨੇ ਜਿਹੜੇ ਉਹਦੀ ਸੇਵਾ ਦੇ ਵਿੱਚ ਨਹੀਂ ਲੱਗਦੇ, ਉਹ ਤਾਂ ਬਾਰ-ਬਾਰ ਮਰਨ ਜੰਮਣ ਦੇ ਚੱਕਰ ਵਿੱਚ ਪੈ ਰਿਹਾ ਕਰਦੇ ਹਨ।
ਤੇ ਨਰ ਦੁਲੀਚੇ ਬਹਿ, ਤੇ ਨਰ ਉਥਪੈ ਉਥਪੈ ਬੇਥਪੈ।
ਸੋ ਜਿਹੜੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਸੇਵਾ ਵਿੱਚ ਲੱਗਦੇ ਨੇ, ਜਾਲਪ ਨਾਮੀ ਭੱਟ ਕਹਿ ਰਿਹਾ ਹੈ ਤੇ ਨਰ ਦੁਲੀਚੇ ਬਹਿ, ਕਹਿੰਦੇ ਉਹਨਾਂ ਦੇ ਵਾਸਤੇ ਬਹੁਤ ਸੋਹਣੀਆਂ ਸੇਜਾਂ ਜਿਹੜੀਆਂ ਨੇ ਬੈਠਣ ਵਾਸਤੇ ਵਿਛੀਆਂ ਹੋਇਆ ਕਰਦੀਆਂ ਹਨ। ਤੇ ਨਰ ਉਥੱਪ ਬਿਥੱਪੈ, ਕਹਿੰਦੇ ਨੇ ਉਹਨਾਂ ਦੇ ਅੰਦਰੋਂ ਔਗੁਣ ਜਿਹੜੇ ਨੇ ਉਹ ਨਿਕਲ ਜਾ ਹੈ ਪਟ ਰਿਪ ਮਦਦ ਹੈ। ਕਹਿੰਦੇ ਨੇ ਉਹਨਾਂ ਨੂੰ ਕਿਸੇ ਪ੍ਰਕਾਰ ਦੇ ਜਿਹੜੇ ਦੁਸ਼ਮਣ ਆਦਿਕ ਹਨ ਉਹਨਾਂ ਦਾ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਰਹਿ ਜਾਇਆ ਕਰਦਾ।
ਸਕਿਆਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੁਪਰਸੰਨ ਜਿਹ।
ਕੁੱਲ ਮਿਲਾ ਕਰਕੇ ਜਾਲਪ ਨਾਮੀ ਭੱਟ ਕਹਿ ਰਿਹਾ ਹੈ ਸਕਿਆਥ ਤੇ ਨਰ ਜਾਲਪ ਭਣੇ, ਉਹ ਮਨੁੱਖ ਜਿਹੜੇ ਨੇ ਸਫਲੇ, ਉਹਨਾਂ ਦਾ ਜੀਵਨ ਸਫਲਾ ਹੈ। ਕਿਹਨਾਂ ਦਾ? ਗੁਰ ਅਮਰਦਾਸ ਸੁਪਰਸੰਨ ਜਹ, ਜਿਨ੍ਹਾਂ ਉੱਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪ੍ਰਸੰਨ ਹੋ ਜਾਂਦੇ ਨੇ। ਉਹ ਸਮਝ ਲਓ ਕਿ ਉਹਨਾਂ ਦਾ ਸੰਸਾਰ ਤੇ ਆਉਣਾ ਸਫਲਾ ਹੈ, ਉਹਨਾਂ ਦਾ ਜੀਵਨ ਸਫਲਾ ਹੈ, ਜਿਨ੍ਹਾਂ ਉੱਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਪ੍ਰਸੰਨ ਹੋ ਜਾਂਦੇ ਨੇ, ਖੁਸ਼ ਹੋ ਜਾਂਦੇ ਨੇ। ਇਸ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਜਾਲਪ ਨਾਮੀ ਭੱਟ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਉਸਤਤੀ ਕਰ ਰਹੇ ਸਨ। ਇਸੇ ਪ੍ਰਕਾਰ ਕੱਲ ਨੂੰ ਸਤਿਗੁਰੂ ਜੀ ਕਿਰਪਾ ਕਰਨਗੇ। ਤੈਂ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ ਇੱਕ ਦੋਇ ਠਾਏ ਨਾ ਜਾਣਿਓ, ਸੁਪਨ ਇੱਕ ਪਰਤਖ ਇੱਕ ਇਕਸ ਮਹਿ ਲੀਣੋ, ਤੀਸ ਇੱਕ ਔਰ ਪੰਜ ਸਿੱਧ ਪੈਂਤੀਸ ਨਾ ਕੀਣੋ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਸਮਾਪਤੀ ਕਰਦੇ ਹਾਂ ਜੀ।
ਸੁਖ ਲਹੈ ਤੇ ਨਰ ਸੰਸਾਰ ਮਹਿ,
ਅਭੈ ਪਟ ਰਿਪ ਮਦ ਤੇ, ਸਕਿਆਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੁਪਰਸੰਨ ਜੈ। ਸੁਖ ਲਹੈ ਤੇ ਨਰ ਸੰਸਾਰ ਮਹਿ, ਅਭੈ ਪਟ ਰਿਪ ਮਦ ਤੇ, ਸਕਿਆਥ ਤੇ ਨਰ ਜਾਲਪ ਭਣੈ, ਗੁਰ ਅਮਰਦਾਸ ਸੁਪਰ।